ਜਗਦੀਸ਼ ਕੁਮਾਰ ਦਕੋਹਾ ਜਿੰਦਾਬਾਦ। ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਖੜਗੇ ਸਾਹਿਬ ਜਿੰਦਾਬਾਦ। ਸੋਨੀਆ ਗਾਂਧੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
Focus Punjabi ਦੀ ਟੀਮ ਇਸ ਵਕਤ ਪਿੰਡ ਦਕੋਹਾ ਵਿੱਚ ਮੌਜੂਦ ਹੈ। ਦੱਸ ਦਈਏ ਕਿ ਸਾਡੇ ਕੋਲ ਇਸ ਵਕਤ ਕਾਂਗਰਸ ਪਾਰਟੀ ਦੇ ਵੱਡੇ ਆਗੂ ਜਗਦੀਸ਼ ਕੁਮਾਰ ਦਕੋਹਾ ਜੀ ਮੌਜੂਦ ਹਨ, ਜਿਨ੍ਹਾਂ ਨੇ ਲੋਕ ਸਭਾ ਉਮੀਦਵਾਰ ਚਰਨਜੀਤ ਸਿੰਘ ਚੰਨੀ ਦੀ ਜਿੱਤ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਕਰਦੇ ਹਾਂ ਉਹਨਾਂ ਨਾਲ Focus Punjabi ਲਈ ਗੱਲਬਾਤ। ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਪੰਜਾਬ ਭਰ ਵਿੱਚ ਉਮੀਦਵਾਰ ਸਾਰੀ ਪਾਰਟੀਆਂ ਨਾਲੋਂ ਅੱਗੇ ਚੱਲ ਰਹੇ ਹਨ ਤੇ ਉਹਨਾਂ ਦੀ ਜਿੱਤ ਵੀ ਸੁਨਿਸ਼ਚਿਤ ਮੰਨੀ ਜਾ ਰਹੀ ਹੈ। ਕਰਦੇ ਹਾਂ ਜਗਦੀਸ਼ ਕੁਮਾਰ ਗੱਗ ਦਕੋਹਾ ਨਾਲ Focus Punjabi ਲਈ ਗੱਲਬਾਤ। ਜਗਦੀਸ਼ ਕੁਮਾਰ ਜੀ, ਲੱਡੂ ਵੰਡੇ ਜਾ ਰਹੇ ਹੈ, ਟੀਵੀ ਤੇ ਰਿਪੋਰਟਾਂ ਦੇਖੀ ਜਾ ਰਹੀ ਹੈ। ਬੜਾ ਖੁਸ਼ੀ ਦਾ ਅਵਸਰ ਹੈ ਕਿ ਪੰਜਾਬ ਦੇ ਵਿੱਚ ਤੁਸੀਂ ਵਾਪਸੀ ਕਰ ਰਹੇ ਹੋ ਔਰ ਚਰਨਜੀਤ ਸਿੰਘ ਚੰਨੀ 1 ਲੱਖ ਤੋਂ ਵੀ ਵੱਧ ਵੋਟਾਂ ਨਾਲ ਲੀਡ ਕਰ ਰਿਹਾ ਔਰ ਭਾਰੀ ਬਹੁਮਤ ਨਾਲ ਜਿੱਤਣ ਜਾ ਰਿਹਾ। ਕਿਸ ਤਰ੍ਹਾਂ ਦੀ ਖੁਸ਼ੀ ਹੋ ਰਹੀ ਹੈ, ਕੀ ਕਹਿਣਾ ਚਾਹੋ?
ਬਹੁਤ ਖੁਸ਼ੀ ਹੋ ਰਹੀ ਹੈ। ਖਾਸ ਕਰਕੇ ਮੈਂ ਜਲੰਧਰ ਵਾਸੀਆਂ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇੰਨੀਆਂ ਵੋਟਾਂ ਪਾਈਆਂ ਔਰ ਉਹਨਾਂ ਨੇ ਦਲ ਬਦਲੂਆਂ ਨੂੰ ਇਹ ਦੱਸ ਦਿੱਤਾ ਕਿ ਜਲੰਧਰ ਦੇ ਵਿੱਚ ਦਲ ਬਦਲੂ ਨਹੀਂ ਚੱਲ ਸਕਦੇ। ਇਸ ਕਰਕੇ ਸਾਡੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਇੱਕ ਬੇਦਾਗ ਵਿਅਕਤੀ ਨੇ ਔਰ ਸਾਰਿਆਂ ਨੇ, ਇਹ ਨਹੀਂ ਕਿ ਕਿਸੇ ਇੱਕ ਪਾਰਟੀ ਨੇ, ਸਾਰੀਆਂ ਪਾਰਟੀਆਂ ਨੇ ਉਹਨਾਂ ਦਾ ਸਹਿਯੋਗ ਕੀਤਾ ਔਰ ਉਹਨਾਂ ਨੂੰ 1 ਲੱਖ ਕਰੀਬ 30,000 ਵੋਟ ਤੇ ਜਿਤਾਇਆ। ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ।
ਜਗਦੀਸ਼ ਕੁਮਾਰ ਗੱਗ ਜੀ, ਸੈਂਟਰ ਵਿਧਾਨ ਸਭਾ ਖੇਤਰ ਤੋਂ ਬਹੁਤ ਵੱਡੀ ਲੀਡ ਲਈ ਹੈ ਚਰਨਜੀਤ ਸਿੰਘ ਚੰਨੀ ਨੇ। ਕਿੱਥੇ ਪਾਉਂਦੇ ਹੋ ਵਿਰੋਧੀਆਂ ਨੂੰ?
ਵਿਰੋਧੀ ਤਾਂ ਹੁਣ ਮੇਰੇ ਖਿਆਲ ਛੱਡ ਕੇ ਭੱਜਣ ਵਾਲੀ ਗੱਲ ਹੀ ਆ ਉਹਨਾਂ ਦੀ। ਹੁਣ ਉਹ ਭੱਜਣਗੇ। ਹੁਣ ਜਲੰਧਰ ਦੇ ਵਿੱਚ ਚੰਨੀ ਸਾਹਿਬ ਨੇ ਕਾਂਗਰਸ ਲੀਡਰਾਂ ਵਿੱਚ ਜਾਨ ਪਾਈ ਹੈ, ਪੂਰੀ ਜਾਨ। ਹੁਣ ਜਿੰਨੇ ਲੀਡਰ ਨੇ ਆਪਣੇ ਦਿਲੋਂ ਜਾਨ ਦੇ ਨਾਲ ਜਲੰਧਰ 'ਚ ਕੰਮ ਕਰਨਗੇ ਔਰ ਆਪਣੀ ਕਾਰਪੋਰੇਸ਼ਨ ਵੀ ਬਣਾਵਾਂਗੇ ਔਰ ਪੰਜਾਬ ਸਰਕਾਰ ਵੀ ਬਣਾਵਾਂਗੇ। ਮੈਂ ਹੁਣ ਚੰਨੀ ਸਾਹਿਬ ਨੂੰ ਇਹੀ ਅਪੀਲ ਕਰਾਂਗਾ ਕਿ ਜਿੰਨੇ ਵੀ ਦਲ ਬਦਲੂ ਨੇ, ਉਹਨਾਂ ਨੂੰ ਬਿਲਕੁਲ ਪਾਰਟੀ ਵਿੱਚ ਨਹੀਂ ਲੈਣਾ। ਇਹਨਾਂ ਨੂੰ ਰੁਲ ਰਹਿਣ ਦਿਓ ਜਿੱਥੇ ਰੁਲਦੇ ਆ। ਔਰ ਜਿਹੜੇ ਬੰਦਿਆਂ ਨੇ ਕਾਂਗਰਸ ਦੀ ਤਨੋਂ ਮਨੋਂ ਧਨੋਂ ਸੇਵਾ ਕੀਤੀ ਹੈ, ਉਹਨਾਂ ਦਾ ਬਾਂਹ ਫੜ ਕੇ ਜੋ ਉਹਨਾਂ ਦੇ ਕੰਮ ਕਰਨੇ, ਜੋ ਜਲੰਧਰ ਦੇ ਕੰਮ ਕਰਨੇ, ਤੁਸੀਂ ਆਪਣੇ ਮਨੋਂ ਕਰਨਾ। ਮੈਂ ਤੁਹਾਡਾ ਧੰਨਵਾਦੀ ਰਵਾਂਗਾ।
ਜਗਦੀਸ਼ ਕੁਮਾਰ ਗੱਗ ਜੀ, ਜਿਹੜੇ ਤੁਹਾਡੇ ਇੱਥੇ ਸਾਰੇ ਵਰਕਰ ਵੀ ਮੌਜੂਦ ਹੈ ਔਰ ਬਹੁਤ ਸਾਰੀ ਤੁਹਾਨੂੰ ਲੀਡ ਵੀ ਮਿਲੀ ਹੈ, ਆਪਣੇ ਹਲਕੇ 'ਚੋਂ ਮਿਲੀ ਹੈ, ਬੂਥ 'ਚੋਂ ਮਿਲੀ ਹੈ, ਉਹਨਾਂ ਵੋਟਰਾਂ ਦਾ ਕਿਸ ਤਰ੍ਹਾਂ ਦਾ ਧੰਨਵਾਦ ਪ੍ਰਗਟ ਕਰਨਾ ਚਾਹੋ?
ਮੈਂ ਤਾਂ ਪਹਿਲੇ ਹੀ ਕਿਹਾ, ਮੈਂ ਸਭ ਦਾ ਧੰਨਵਾਦੀ ਹਾਂ। ਕਾਂਗਰਸ ਪਾਰਟੀ ਦੇ ਲੀਡਰਾਂ ਦਾ ਵੀ ਧੰਨਵਾਦੀ ਹਾਂ, ਕਾਂਗਰਸ ਪਾਰਟੀ ਦੇ ਵਰਕਰਾਂ ਦਾ ਵੀ ਧੰਨਵਾਦੀ ਹਾਂ ਔਰ ਦੂਸਰੀਆਂ ਪਾਰਟੀਆਂ ਦੇ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ।